ਹੋ ਰਹੀ ਆ ਬਹੁਤ ਜ਼ਿਆਦਾ ਤੇਜ਼। ਤਾਂ ਦਿਨ ਵੇਲੇ ਹਨੇਰ ਚੜ੍ਹ ਗਿਆ ਜੀ। ਬਹੁਤ ਜ਼ਿਆਦਾ ਤੇਜ਼ ਬਾਰਿਸ਼ ਆ, ਬਹੁਤ ਜ਼ਿਆਦਾ ਤੇਜ਼ ਮੀਂਹ ਆ, ਸੌਰੀ ਬਾਰਿਸ਼ ਨਹੀਂ, ਮੀਂਹ ਬਹੁਤ ਤੇਜ਼ ਆ। ਬੱਦਲ ਬਹੁਤ ਜ਼ਿਆਦਾ ਗਰਜ ਰਿਹਾ। ਦੇਖੋ ਕਿੰਨਾ ਤੇਜ਼ ਮੀਂਹ ਆ। ਪਾਰਕਾਂ ਦੀਆਂ ਕਿਆਰੀਆਂ ਭਰਨੀਆਂ ਸ਼ੁਰੂ ਹੋ ਗਈਆਂ ਇੱਕ ਮਿੰਟ ਦੇ ਵਿੱਚ ਵਿੱਚ। ਧੁੰਦ ਹੀ ਧੁੰਦ ਬਣ ਗਈ ਜੀ, ਧੁੰਦ ਹੀ ਧੁੰਦ। ਲਓ ਜੀ। ਬਹੁਤ ਤੇਜ਼ ਮੀਂਹ ਆ, ਬਹੁਤ ਜ਼ਿਆਦਾ ਤੇਜ਼ ਮੀਂਹ ਆ। ਸਾਵਣ ਦੀ ਸ਼ੁਰੂਆਤ ਨਹੀਂ ਹੋਈ ਪਰ ਮੀਂਹ ਦੀਆਂ ਝੜੀਆਂ ਬਹੁਤ ਆ। ਇਹਨੇ ਪੂਰਾ ਇੱਕ ਘੰਟਾ ਇਸੇ ਤਰ੍ਹਾਂ ਪੈ ਗਿਆ ਨਾ, ਐ ਜਲ ਥਲ ਹੋ ਜਾਣੇ। ਪੂ ਇੱਕ ਘੰਟਾ ਵੀਹ ਮਿੰਟ ਬਹੁਤ ਆ। ਵੀਹ ਮਿੰਟ ਮੀਂਹ ਜੇ ਇਸ ਤਰ੍ਹਾਂ ਪੈ ਗਿਆ ਤਾਂ ਜਲ ਥਲ ਹੋ ਜਾਣੇ। ਨਗਰ ਹੈ ਜੀ ਪਿੰਡ ਸੀਚੇਵਾਲ, ਸ਼ਾਹਕੋਟ ਤਹਿਸੀਲ, ਜ਼ਿਲ੍ਹਾ ਜਲੰਧਰ ਦੇ ਵਿੱਚ ਮੀਂਹ ਬਹੁਤ ਤੇਜ਼ ਆ। ਹਰਿਆਲੀ ਦੇਖੋ ਜੀ ਤੁਸੀਂ ਆਸ-ਪਾਸ।
ਜੈ ਸ਼੍ਰੀ ਰਾਮ। ਹਾਂਜੀ ਜੀ, ਅ, ਮੀਂਹ ਬਹੁਤ ਵਧੀਆ। ਇਹ ਹੈ ਜੀ ਪਿੰਡ ਨਗਰ ਸੀਚੇਵਾਲ, ਜ਼ਿਲ੍ਹਾ ਡਿਸਟ੍ਰਿਕਟ ਆਪਾਂ ਕਹਿ ਲਈਏ ਜਲੰਧਰ ਦਾ ਪਿੰਡ ਹੈ ਸੀਚੇਵਾਲ। ਤੇ ਸੀਚੇਵਾਲ ਦੇ ਵਿੱਚ ਮੀਂਹ ਬਹੁਤ ਤੇਜ਼ ਆ ਤੇ ਇਸ ਟਾਈਮ ਅਸੀਂ ਕਾਲਜ ਦੀ ਪਾਰਕ ਤੁਹਾਨੂੰ ਦਿਖਾ ਰਹੇ ਹਾਂ ਉੱਪਰੋਂ ਰੇਡੀਓ ਸਟੇਸ਼ਨ ਤੋਂ। ਬਹੁਤ ਜ਼ਿਆਦਾ ਮੀਂਹ ਆ। ਜੀ ਲਾਈਵ। ਹਾਂਜੀ, ਪੰਜਾਬ ਤੋਂ ਆ ਜੀ। ਪੰਜਾਬ ਦਾ ਜ਼ਿਲ੍ਹਾ ਜਲੰਧਰ ਆ, ਉਹਦਾ ਪਿੰਡ ਆ ਸੀਚੇਵਾਲ। ਤਾਂ ਉੱਥੇ ਮੀਂਹ ਪੈ ਰਿਹਾ ਜੀ ਇਸ ਟਾਈਮ। ਅਸ਼ੋਕ ਜੀ। ਨਹੀਂ ਜੀ, ਤੁਹਾਡੇ ਰਾਤ ਦੇ ਦਸ ਵਜੇ ਆ ਤੇ ਇੱਥੇ ਸਵੇਰ ਦੇ ਸਵਾ ਗਿਆਰਾਂ ਹੋਏ ਆ, ਗਿਆਰਾਂ ਵੱਜ ਕੇ ਦਸ ਮਿੰਟ ਹੋਏ ਆ। ਪੰਜਾਬ 'ਚ ਗਿਆਰਾਂ ਦਸ, ਗਿਆਰਾਂ ਪੰਦਰਾਂ ਨੇੜੇ ਤੇੜੇ ਹੋਇਆ। ਬੱਦਲ ਬਹੁਤ ਜ਼ਿਆਦਾ ਘੁਲਿਆ ਹੋਇਆ, ਬਹੁਤ ਜ਼ਿਆਦਾ ਮਤਲਬ ਸ਼ੋਰ ਕਰ ਰਿਹਾ। ਪਾਰਕ ਦੇ ਵਿੱਚ ਵੀ ਜਲ ਥਲ ਪੂਰਾ ਹੋਣ ਦੀ ਸੰਭਾਵਨਾ, ਜੇ ਦਸ ਪੰਜ ਸੱਤ ਮਿੰਟ ਹੋਰ ਪਿਆ ਤੇ ਫਿਰ ਬਹੁਤ ਜ਼ਿਆਦਾ ਬਾਰਿਸ਼, ਪਾਣੀ ਐ ਪੂਰਾ ਭਰ ਜਾਣਾ ਨੀਚੇ ਸਾਰੇ ਪਾਰਕਾਂ 'ਚ। ਇੱਧਰ ਤਾਂ ਕਾਫੀ ਹੋ ਗਿਆ ਪਾਣੀ, ਕਿਉਂਕਿ ਇੱਧਰ ਸਾਰਾ ਖੁੱਲਾ ਖੁੱਲਾ ਨਾ, ਉੱਧਰ ਫਿਰ ਰੁੱਖਾਂ ਦਾ ਕਰਕੇ ਥੋੜਾ ਬਾਰਿਸ਼ ਘੱਟ ਆ ਥੱਲੇ। ਪਾਰਕ ਐ ਪੂਰੀ ਹੋ ਗਈ।
ਹੁਣ ਮੱਧਮ ਹੋ ਗਿਆ ਥੋੜਾ, ਮੀਂਹ ਘੱਟ ਹੋ ਗਿਆ। ਇਹਨੂੰ ਬੋਲਦੇ ਸਾਗਵਾਨ, ਜੇ ਕਿ ਪਹਾੜਾਂ ਦੇ ਵਿੱਚ ਖਾਸ ਕਰਕੇ ਜ਼ਿਆਦਾ ਬੂਟਾ ਹੁੰਦਾ ਇਹ, ਪਰ ਫਿਲਹਾਲ ਰਾਧੇ ਕ੍ਰਿਸ਼ਨਾ ਰਾਧੇ ਕ੍ਰਿਸ਼ਨਾ, ਜੈ ਹੋ।